ਅੱਜ ਹਲਕਾ ਹੁਸ਼ਿਆਰਪੁਰ ਦੇ ਪਿੰਡ ਭਾਣੋਕੀ ਦੇ ਵਿੱਚ ਬਹੁਤ ਵੱਡਾ ਸਿਆਸੀ ਬਲ ਭਾਜਪਾ ਨੂੰ ਮਿਲਿਆ। ਅਕਾਲੀ ਦਲ ਦੇ ਸੀਨੀਅਰ ਲੋਕ, ਸੀਨੀਅਰ ਜਿਹੜੀ ਲੀਡਰਸ਼ਿਪ ਪਿੰਡ ਦੀ ਆ, ਸਾਰਿਆਂ ਨੇ ਅਕਾਲੀ ਦਲ ਨੂੰ ਬਾਏ ਬਾਏ ਟਾਟਾ ਕਹਿ ਕੇ ਭਾਜਪਾ ਜੁਆਇਨ ਕਰ ਲਈ ਆ। ਲੋਕਾਂ ਨੂੰ ਪਤਾ, ਜਦੋਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਐਮਐਲਏ ਵੀ ਰਹੇ ਫਗਵਾੜਾ 'ਚ, ਉਦੋਂ ਵਿਕਾਸ ਦੀਆਂ ਨੇਰੀਆਂ ਲਿਆਤੀਆਂ। ਲੋਕਾਂ ਨੂੰ ਇਹ ਵੀ ਪਤਾ, ਜਦੋਂ ਦਿੱਲੀ ਦੇ ਵਿੱਚ ਚਲ ਗਏ, ਜਦੋਂ ਕਿਸਾਨ ਮੋਰਚੇ ਲੱਗੇ, ਸੋਮ ਪ੍ਰਕਾਸ਼ ਦਾ ਅਹਿਮ ਰੋਲ ਰਿਹਾ ਕਿਸਾਨ ਜਥੇਬੰਦੀਆਂ ਨੂੰ ਤੇ ਕੇਂਦਰ ਦੀ ਸਰਕਾਰ ਦੇ ਨਾਲ ਰਿਸ਼ਤਾ ਕਾਇਮ ਕਰਨ ਦੇ ਲਈ। ਲੋਕਾਂ ਨੂੰ ਇਹ ਵੀ ਪਤਾ ਵੀ ਦੁੱਖ ਸੁੱਖ ਦੇ ਵਿੱਚ ਸ਼ਰੀਕ ਅਨੀਤਾ ਸੋਮ ਪ੍ਰਕਾਸ਼ ਸਮੇਂ-ਸਮੇਂ ਤੇ ਹੁੰਦੇ ਰਹੇ। ਪਿੰਡਾਂ ਦੇ ਵਿੱਚ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਅਕਾਲੀ ਦਲ ਨੂੰ, ਬਸਪਾ ਨੂੰ ਛੱਡ ਕੇ ਲੋਕ ਭਾਜਪਾ 'ਚ ਆਉਣ ਨੂੰ ਹੋਰ ਤਿਆਰ ਬੈਠੇ ਆ। ਦੋ ਜਰਨੈਲ ਸੋਮ ਪ੍ਰਕਾਸ਼ ਦੇ, ਸੱਜਾ ਹੱਥ ਅਵਤਾਰ ਸਿੰਘ ਮੰਡ, ਖੱਬਾ ਹੱਥ ਗਗਨ ਸੋਨੀ, ਦੋਨਾਂ ਨੇ ਧੂੜਾਂ ਪੜਤੀਆਂ। ਕਾਲੇ ਰੰਗ ਦੀਆਂ ਐਨਕਾਂ, ਚਿੱਟੇ ਰੰਗ ਦੇ ਕੁੜਤੇ ਪਜਾਮੇ, ਖੱਬੀ ਜੇਬ ਦੇ ਉੱਤੇ ਜਦੋਂ ਗਗਨ ਸੋਨੀ ਭਾਜਪਾ ਦਾ ਨਿਸ਼ਾਨ ਲਾ ਕੇ ਆਪਣੀ ਨੋਵਾ ਗੱਡੀ ਚੱਕਦਾ, ਉਹ ਕਹਿੰਦਾ ਹਜੇ ਟ੍ਰੇਲਰ ਆ, ਕਹਿੰਦਾ ਦੇਖੀ ਜਾਓ ਅੱਗੇ ਹੁੰਦਾ ਕੀ ਆ। ਸੋਨੂ ਰਾਵਲਪਿੰਡੀ ਨੇ ਵੀ ਧੂੜਾਂ ਪੱਟਤੀਆਂ ਆ। ਉਹ ਤੇ ਅਵਤਾਰ ਮੰਡ ਨੇ ਵੀ ਉੱਥੇ ਬੜਕ ਮਾਰਤੀ, ਕਹਿੰਦਾ ਵੀਰੋ, ਭਰਾਵੋ, ਭਾਣੋਕੀ ਵਾਲਿਓ, ਡਾਂਗ ਵਾਂਗੂ ਖੜ ਜਾਓ, ਡਾਂਗ ਵਾਂਗੂ ਖੜ ਜਾਓ, ਹੁਣ ਅਸੀਂ ਮੁੜ ਕੇ ਨਹੀਂ ਆਉਣਾ। ਆਪਣੇ ਘਰ ਦੇ ਵਿੱਚ ਬਾਰ-ਬਾਰ ਨਹੀਂ ਆਈਦਾ, ਅਸੀਂ ਹੋਰ ਪਾਸੇ ਵੀ ਜਾਣਾ। ਇੱਕ ਜੂਨ ਤੋਂ ਬਾਅਦ ਆਵਾਂਗੇ, ਜਦੋਂ ਡੱਬੇ ਭਰ ਭਰ ਕੇ ਤੁਹਾਡੇ ਪਿੰਡੋਂ ਨਿਕਲੇ। ਜਿਵੇਂ ਜਿਵੇਂ ਇੱਕ ਜੂਨ ਨੇੜੇ ਆ ਰਹੀ ਆ, ਤਿਵੇਂ ਤਿਵੇਂ ਪੰਜਾਬ ਦੇ ਵਿੱਚ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਦਾ ਜਾ ਰਿਹਾ ਆ। ਸਾਰੀਆਂ ਸਿਆਸੀ ਪਾਰਟੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾਤਾ, ਲੋਕਾਂ ਨੂੰ ਆਪਣੀਆਂ ਨੀਤੀਆਂ ਦੱਸ ਰਿਹਾ ਵੀ ਅਸੀਂ ਕੀ ਕੀ ਕੀਤਾ ਪੰਜਾਬ ਦੇ ਲੋਕਾਂ ਲਈ, ਵੀ ਲੋਕ ਵੋਟ ਕਿਉਂ ਪਾਉਣ। ਪਰ ਅੱਜ ਹਲਕਾ ਹੁਸ਼ਿਆਰਪੁਰ ਦੇ ਪਿੰਡ ਭਾਣੋਕੀ ਦੇ ਵਿੱਚ ਬਹੁਤ ਵੱਡਾ ਸਿਆਸੀ ਬਲ ਭਾਜਪਾ ਨੂੰ ਮਿਲਿਆ। ਅਕਾਲੀ ਦਲ ਦੇ ਸੀਨੀਅਰ ਲੋਕ, ਸੀਨੀਅਰ ਜਿਹੜੀ ਲੀਡਰਸ਼ਿਪ ਪਿੰਡ ਦੀ ਆ, ਸਾਰਿਆਂ ਨੇ ਅਕਾਲੀ ਦਲ ਨੂੰ ਬਾਏ ਬਾਏ ਟਾਟਾ ਕਹਿ ਕੇ ਭਾਜਪਾ ਜੁਆਇਨ ਕਰ ਲਈ ਆ। ਭਾਜਪਾ 'ਚ ਜੁਆਇਨ ਕਰਾਉਣ ਲਈ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਭਾਜਪਾ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼, ਅਵਤਾਰ ਸਿੰਘ ਮੰਡ, ਗਗਨ ਸੋਨੀ ਉਚੇਚੇ ਤੌਰ ਤੇ ਸ਼ਾਮਲ ਰਹੇ। ਪਿੰਡ ਦੇ ਬਹੁਤ ਸੀਨੀਅਰ ਲੀਡਰ ਉਹਨਾਂ ਨੇ ਅੱਜ ਸਰੋਪਾ ਪਾ ਕੇ ਭਾਜਪਾ 'ਚ ਸ਼ਾਮਲ ਹੋ ਗਏ। ਪਰ ਵੱਡੀ ਗੱਲ ਦੇਖਣ ਨੂੰ ਇਹ ਮਿਲੀ, ਲੋਕਾਂ ਨੇ ਬੜੀ ਖੁਸ਼ੀ-ਖੁਸ਼ੀ ਭਾਜਪਾ ਸ਼ਾਮਲ ਕਰ ਲਈ ਆ। ਅੱਜ ਇੱਕ ਗੱਲ ਦਾ ਹੋਰ ਜਵਾਬ ਮਿਲ ਗਿਆ ਲੋਕਾਂ ਨੂੰ, ਜੋ ਕਹਿ ਰਹੇ ਸਨ ਕਿ ਭਾਜਪਾ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ, ਜਿਹੜੇ ਕਿਸਾਨ ਹੈਗੇ ਆ ਉਹ ਵਿਰੋਧ ਕਰ ਰਹੇ ਆ। ਖਾਸ ਤੌਰ ਤੇ ਕਿਸਾਨ, ਜੱਟ ਜ਼ਿਮੀਂਦਾਰ ਭਾਜਪਾ ਨੂੰ ਮੂੰਹ ਲਾ ਕੇ ਖੁਸ਼ ਨਹੀਂ। ਪਰ ਇਹ ਪੰਜਾਬ ਦਾ ਪਹਿਲਾ ਹਲਕਾ ਆ ਜਿੱਥੇ ਭਾਜਪਾ ਆਮ ਪਿੰਡਾਂ ਦੇ ਲੋਕਾਂ ਨੇ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੇ ਭਾਜਪਾ ਜੁਆਇਨ ਕਰ ਲਈ। ਇੱਥੇ ਇਹ ਗੱਲ ਜ਼ਰੂਰ ਸਾਬਤ ਹੁੰਦੀ ਆ, ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਤੇ ਅਨੀਤਾ ਸੋਮ ਪ੍ਰਕਾਸ਼, ਇਹ ਲੋਕ ਉਹਨਾਂ ਦੀਆਂ ਨੀਤੀਆਂ ਤੋਂ ਬੜੇ ਜਿਹੜੇ ਕਿ ਸਾਫ਼ ਤੌਰ ਤੇ ਜਾਣੂ ਹਨ। ਲੋਕਾਂ ਨੂੰ ਪਤਾ, ਜਦੋਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਐਮਐਲਏ ਵੀ ਰਹੇ ਫਗਵਾੜਾ 'ਚ, ਉਦੋਂ ਵਿਕਾਸ ਦੀਆਂ ਨੇਰੀਆਂ ਲਿਆਤੀਆਂ। ਲੋਕਾਂ ਨੂੰ ਇਹ ਵੀ ਪਤਾ, ਜਦੋਂ ਦਿੱਲੀ ਦੇ ਵਿੱਚ ਚਲ ਗਏ, ਜਦੋਂ ਕਿਸਾਨ ਮੋਰਚੇ ਲੱਗੇ, ਸੋਮ ਪ੍ਰਕਾਸ਼ ਦਾ ਅਹਿਮ ਰੋਲ ਰਿਹਾ ਕਿਸਾਨ ਜਥੇਬੰਦੀਆਂ ਨੂੰ ਤੇ ਕੇਂਦਰ ਦੀ ਸਰਕਾਰ ਦੇ ਨਾਲ ਰਿਸ਼ਤਾ ਕਾਇਮ ਕਰਨ ਦੇ ਲਈ। ਲੋਕਾਂ ਨੂੰ ਇਹ ਵੀ ਪਤਾ ਵੀ ਦੁੱਖ ਸੁੱਖ ਦੇ ਵਿੱਚ ਸ਼ਰੀਕ ਅਨੀਤਾ ਸੋਮ ਪ੍ਰਕਾਸ਼ ਸਮੇਂ-ਸਮੇਂ ਤੇ ਹੁੰਦੇ ਰਹੇ, ਭਾਵੇਂ ਲੋਕਾਂ ਦੀਆਂ ਜ਼ਰੂਰਤਮੰਦ ਧੀਆਂ ਦੇ ਆਨੰਦ ਕਾਰਜ ਕਰਨ 'ਚ ਮਦਦ ਕਰਨੀ, ਭਾਵੇਂ ਧੀਆਂ ਦੀ ਲੋਹੜੀ ਪਾਉਣੀ, ਭਾਵੇਂ ਧੀਆਂ ਨੂੰ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਉਣੇ, ਮਤਲਬ ਕਿਹੋ ਜਿਹਾ ਇਦਾਂ ਦਾ ਕੰਮ ਹੈ ਜਿੱਥੇ ਸਮਾਜ ਸੇਵਾ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਦਾ ਹੱਥ ਪਿੱਛੇ ਰਿਹਾ ਹੋਵੇ। ਲੋਕਾਂ ਨੇ ਭਾਜਪਾ ਦੇ ਨਾਲ ਨਾਲ ਉਹ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੂੰ ਪਸੰਦ ਕਰ ਰਹੇ ਆ। ਪਿੰਡਾਂ ਦੇ ਵਿੱਚ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਅਕਾਲੀ ਦਲ ਨੂੰ, ਬਸਪਾ ਨੂੰ ਛੱਡ ਕੇ ਲੋਕ ਭਾਜਪਾ 'ਚ ਆਉਣ ਨੂੰ ਹੋਰ ਤਿਆਰ ਬੈਠੇ ਆ। ਭਾਜਪਾ ਦੇ ਲੀਡਰਾਂ ਦਾ ਕਹਿਣਾ ਵੀ ਇਹ ਤਾਂ ਇੱਕ ਟ੍ਰੇਲਰ ਦਿਖਾਇਆ ਨਿੱਕਾ ਜਿਹਾ, ਆਉਣ ਵਾਲੇ ਸਮੇਂ ਦੇ ਵਿੱਚ ਫਿਲਮ ਸਾਰੀ ਦਿਖਾ ਦਿਆਂਗੇ, ਤੁਹਾਨੂੰ ਦੱਸਾਂਗੇ। ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਅਸੀਂ ਲੋਕਾਂ ਦੇ ਨਾਲ ਸਰਵੇ ਕਰਦੇ ਹਾਂ ਤੇ ਇਦਾਂ ਦੇ ਲੋਕਾਂ ਨਾਲ, ਇਦਾਂ ਦੇ ਲੀਡਰਾਂ ਨਾਲ ਗੱਲ ਵੀ ਕੀਤੀ, ਕੋਈ ਕਾਂਗਰਸ 'ਚ ਬੈਠਾ, ਕੋਈ ਅਕਾਲੀ ਦਲ 'ਚ ਬੈਠਾ, ਕੋਈ ਬੈਠਾ ਆਮ ਆਦਮੀ ਪਾਰਟੀ 'ਚ, ਉਹ ਕਹਿੰਦੇ ਵੀ ਇਸ ਵਾਰ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਹੱਥ ਮਜ਼ਬੂਤ ਕਰਨੇ ਆ। ਦੇਖੋ, ਆਮ ਲੋਕ ਵੀ ਵੱਡੀ ਗੱਲ ਦੇਖਣ ਨੂੰ ਇਹ ਮਿਲੀ, ਆਪਾਂ ਦੇਖਦੇ ਆ ਵੀ ਜਿਹੜੇ ਵੱਡੇ ਲੋਕ ਆ, ਚਾਹੇ ਇੰਡਸਟਰੀਅਲ ਆ, ਚਾਹੇ ਬਿਜ਼ਨਸਮੈਨ ਆ, ਵੀ ਉਹ ਕੋਈ ਵੀ ਸੰਬੰਧ ਨਹੀਂ ਰੱਖਦਾ ਇਲੈਕਸ਼ਨਾਂ 'ਚ। ਉਹ ਕਹਿੰਦੇ ਲੈਣਾ ਕੀ ਯਾਰ, ਆਪਾਂ ਆਪਣਾ ਕੰਮ ਕਰਨਾ, ਦਿਹਾੜੀ ਪਾਈ, ਰਾਤ ਨੂੰ ਬਸ ਟਾਈਮ ਲਾਇਆ ਥੋੜਾ ਜਿਹਾ, ਸੌਂ ਗਏ, ਸਵੇਰੇ ਉੱਠ ਖੜੇ। ਉਹ ਲੌਬੀ ਵੀ ਪੱਬਾਂ ਭਾਰ ਹੋਈ ਆ, ਆਪਣੀਆਂ ਮੀਟਿੰਗਾਂ ਕਰ ਰਹੇ ਆ। ਸੋ ਹਰ ਤਬਕਾ ਜਿਹੜਾ ਕਿ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਉਣ ਲਈ ਪੱਬਾਂ ਭਾਰ ਹੋਇਆ, ਸਾਰੀ ਗੱਲ ਦੱਸਾਂਗੇ। ਪਰ ਅੱਜ ਜੋ ਅਕਾਲੀ ਦਲ ਨੂੰ ਛੱਡ ਕੇ ਲੋਕ ਸ਼ਾਮਲ ਹੋਏ ਭਾਜਪਾ 'ਚ, ਉਹਨਾਂ ਨੇ ਕੀ ਕਿਹਾ ਉਹ ਜ਼ਰੂਰ ਸੁਣ ਲਓ।
ਅੱਜ ਸਾਡੇ ਪਿੰਡ ਸੋਮ ਪ੍ਰਕਾਸ਼ ਜੀ ਮੰਤਰੀ ਸਾਹਿਬ ਆਏ ਆ ਜੀ, ਤੇ ਇਹਨਾਂ ਨੇ ਸਾਡੇ ਪਿੰਡ ਦੀ ਬੜੀ ਡਿਵੈਲਪਮੈਂਟ ਕਰਾਈ ਆ ਜੀ, ਬੜੇ ਸਾਡੇ ਸਾਰਿਆਂ ਦੇ ਏਰੀਏ ਦੇ ਕੰਮ ਕੀਤੇ ਆ। ਅਸੀਂ ਇਹਨਾਂ ਦਾ ਸਾਰੀਆਂ ਅਹ, ਪਾਰਟੀਆਂ ਆਸ-ਪਾਸ ਦੇ ਜਿੰਨੀਆਂ ਵੀ ਸੀ, ਇਹਨਾਂ ਨੇ ਰਲ ਕੇ ਅਸੀਂ ਇਹਨਾਂ ਦਾ ਸਮਰਥਨ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੇ ਅਸੀਂ ਜਿਤਾਵਾਂਗੇ ਜੀ।
ਸਾਡੇ ਪਿੰਡ ਮੰਤਰੀ ਸਾਹਿਬ ਆਉਣ ਤੇ ਇਹਨਾਂ ਦਾ ਜੀ ਆਇਆਂ ਜੀ। ਅਸੀਂ ਆਪਣੇ ਸਾਰੇ ਪਰਿਵਾਰ ਨੂੰ ਵੀ, ਹੋਰ ਨਗਰ ਨੂੰ ਵੀ ਨਾਲ ਲਾ ਕੇ ਇਹਨਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅਸੀਂ ਜਿਤਾਵਾਂਗੇ। ਇਹ ਸਾਡਾ ਬਹੁਤ ਮਾਣ ਪਹਿਲਾਂ ਤੋਂ ਵੀ ਕੀਤਾ, ਜਦ ਵੀ ਅਸੀਂ ਇਹਨਾਂ ਦੇ ਘਰ ਜਾਂਦੇ ਹਾਂ, ਇਹ ਸਾਡਾ ਸਤਿਕਾਰ ਮਾਣ ਬਹੁਤ ਕਰਦੇ ਆ। ਅਸੀਂ ਵੀ ਉਹਨਾਂ ਦੇ ਸਤਿਕਾਰ ਮਾਣ ਨੂੰ ਅੱਗੇ ਰੱਖਦੇ ਹਾਂ, ਪੂਰਾ ਸਤਿਕਾਰ ਕਰਦੇ ਹਾਂ ਤੇ ਵੋਟਾਂ ਵੱਧ ਤੋਂ ਵੱਧ ਚੜ੍ਹ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸਤਿ ਸ਼੍ਰੀ ਅਕਾਲ।
ਤੇ ਮੈਂ ਪਿੰਡ ਭਾਣੋਕੀ ਤੋਂ ਵਿਸ਼ਾਲ ਜੋਸ਼ੀ, ਤੇ ਮੈਂ ਇਸ ਗੱਲ ਦੀ ਤੁਹਾਨੂੰ ਪੂਰੀ ਰਿਸਪੈਕਟ ਦਿੰਦਾ ਹੈ ਕਿ ਅ, ਸਰ ਸੋਮ ਪ੍ਰਕਾਸ਼ ਜੀ ਸਾਡੇ ਘਰ, ਸਾਡੇ ਪਿੰਡ, ਸ- ਸ਼ਹਿਰ ਵਿੱਚ ਆਏ ਸਾਡੇ। ਤੇ ਦੂਸਰੀ ਗੱਲ ਇਹ ਹੈ ਕਿ ਮੈਂ ਵਾਅਦਾ ਕਰਦਾ ਕਿ ਮੈਂ ਇਸ ਪਿੰਡ ਵਿੱਚ, ਪਿੰਡ ਦੇ ਨਾਲ ਖੜ ਕੇ ਤੇ ਸਾਰਿਆਂ ਦੇ ਨਾਲ ਖੜ ਕੇ, ਸਾਰੇ ਤੁਰ ਕੇ ਕਿ ਵੋਟਾਂ ਵਾਲੇ ਦਿਨ ਅਸੀਂ ਸਾਰੇ ਪਿੰਡ ਪੂਰੀ ਫੈਮਿਲੀ ਹੋ ਕੇ ਸਾਰੇ ਨਾਲ ਹੀ ਰਵਾਂਗੇ, ਠੀਕ ਹੈ ਜੀ। ਤੇ ਸਾਰਿਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਕਿ ਸਿਰਫ ਕਮਲ ਦੇ ਬਟਨ ਤੇ ਹੀ ਕਲਿੱਕ ਕਰੋ, ਠੀਕ ਹੈ ਜੀ। ਵਾਹਿਗੁਰੂ, thank you ਜੀ।
ਅੱਜ ਇਹ ਵੀ ਗੱਲ ਦੇਖਣ ਨੂੰ ਮਿਲੀ, ਜਿੱਥੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼, ਅਨੀਤਾ ਸੋਮ ਪ੍ਰਕਾਸ਼ ਲੋਕਾਂ ਨੂੰ ਮਿਲ ਰਹੇ ਆ, ਪਰ ਦੋ ਜਰਨੈਲ ਸੋਮ ਪ੍ਰਕਾਸ਼ ਦੇ, ਸੱਜਾ ਹੱਥ ਅਵਤਾਰ ਸਿੰਘ ਮੰਡ, ਖੱਬਾ ਹੱਥ ਗਗਨ ਸੋਨੀ, ਦੋਨਾਂ ਨੇ ਧੂੜਾਂ ਪੱਟਤੀਆਂ। ਕਾਲੇ ਰੰਗ ਦੀਆਂ ਐਨਕਾਂ, ਚਿੱਟੇ ਰੰਗ ਦੇ ਕੁੜਤੇ ਪਜਾਮੇ, ਖੱਬੀ ਜੇਬ ਦੇ ਉੱਤੇ ਜਦੋਂ ਗਗਨ ਸੋਨੀ ਭਾਜਪਾ ਦਾ ਨਿਸ਼ਾਨ ਲਾ ਕੇ ਆਪਣੀ ਇਨੋਵਾ ਗੱਡੀ ਚੱਕਦਾ, ਉਹ ਕਹਿੰਦਾ ਹਜੇ ਟ੍ਰੇਲਰ ਆ, ਕਹਿੰਦਾ ਦੇਖੀ ਜਾਓ ਅੱਗੇ ਹੁੰਦਾ ਕੀ ਆ। ਸੋਨੂ ਰਾਵਲਪਿੰਡੀ ਨੇ ਵੀ ਧੂੜਾਂ ਪੱਟਤੀਆਂ ਆ, ਉਹ ਕਹਿੰਦਾ ਐਤਕੀ ਦੇਖਾਂਗੇ ਵੀ ਕੀ ਹੁੰਦਾ। ਉਹਨਾਂ ਨੇ ਜ਼ਿੰਮੇਵਾਰੀ ਹਲਕੇ ਹਲਕਾ ਫਗਵਾੜਾ ਦੀ ਲਈ ਹੋਈ ਆ। ਗਗਨ ਸੋਨੀ ਨੇ ਜਦੋਂ ਸੋਮ ਪ੍ਰਕਾਸ਼ ਜਿੰਦਾਬਾਦ, ਅਨੀਤਾ ਸੋਮ ਪ੍ਰਕਾਸ਼ ਜਿੰਦਾਬਾਦ, ਭਾਜਪਾ ਜਿੰਦਾਬਾਦ ਦੇ ਨਾਅਰੇ ਲਾਏ, ਪੰਡਾਲ ਗੂੰਜ ਉੱਠਿਆ, ਜੋਸ਼ ਆ ਗਿਆ ਲੋਕਾਂ 'ਚ, ਕਹਿੰਦੇ ਵੀ ਦੇਖਾਂਗੇ। ਤੇ ਅਵਤਾਰ ਮੰਡ ਨੇ ਵੀ ਉੱਥੇ ਬੜਕ ਮਾਰਤੀ, ਕਹਿੰਦਾ ਵੀਰੋ, ਭਰਾਵੋ, ਭਾਣੋਕੀ ਵਾਲਿਓ, ਡਾਂਗ ਵਾਂਗੂ ਖੜ ਜਾਓ, ਡਾਂਗ ਵਾਂਗੂ ਖੜ ਜਾਓ, ਹੁਣ ਅਸੀਂ ਮੁੜ ਕੇ ਨਹੀਂ ਆਉਣਾ, ਆਪਣੇ ਘਰ ਦੇ ਵਿੱਚ ਬਾਰ-ਬਾਰ ਨਹੀਂ ਆਈਦਾ, ਅਸੀਂ ਹੋਰ ਪਾਸੇ ਵੀ ਜਾਣਾ। ਇੱਕ ਜੂਨ ਤੋਂ ਬਾਅਦ ਆਵਾਂਗੇ ਜਦੋਂ ਡੱਬੇ ਭਰ ਭਰ ਕੇ ਤੁਹਾਡੇ ਪਿੰਡੋਂ ਨਿਕਲੇ। ਤੇ ਲੋਕਾਂ ਨੇ ਕਿਹਾ ਗੱਲੇ ਕੋਈ ਨਹੀਂ ਮੰਡ ਸਾਹਿਬ, ਸੋਨੀ ਜੀ ਉਦੋਂ ਆ ਜਿਓ, ਪਰ ਇੱਕ ਜੂਨ ਤੱਕ ਦੀ ਜ਼ਿੰਮੇਵਾਰੀ ਲਾਤੀ ਆ, ਉਹ ਵੀ ਆਪਾਂ ਨੂੰ ਦਿਖਾਵਾਂਗੇ। ਪਹਿਲਾਂ ਸੁਣ ਲਓ ਵੀ ਡਾਂਗ ਵਾਂਗ ਜ਼ਿੰਮੇਵਾਰੀ ਅਵਤਾਰ ਮੰਡ ਨੇ ਕਿੱਦਾਂ ਦੇ ਦਿੱਤੀ।
ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਸੋਮ ਪ੍ਰਕਾਸ਼ ਜੀ ਕੈਨ ਜਿੰਦਾਬਾਦ, ਮੈਡਮ ਨੀਤਾ ਸੋਮ ਪ੍ਰਕਾਸ਼ ਜੀ।
ਔਰ ਆਪਾਂ ਇੱਕ ਤਰੀਕ ਤੱਕ ਆਪਣੇ ਪਿੰਡ ਦੇ ਵਿੱਚ ਐਨ ਡਾਂਗ ਵਾਂਗ ਜ਼ਿੰਮੇਵਾਰੀ ਦੇਣੀ ਆ ਵੀ ਇੱਕ ਇੱਕ ਵੋਟ ਜਿਹੜੀ ਜਦ ਤੱਕ ਪੈ ਨਹੀਂ ਜਾਂਦੀ ਤਦ ਤੱਕ ਆਪਾਂ ਢਿੱਲੇ ਨਹੀਂ ਹੋਣਾ। ਉਹ ਇਹ ਸਾਰਾ ਹੁਣ ਭਾਰ ਜਿਹੜਾ ਤੁਹਾਡੇ ਮੋਢਿਆਂ ਤੇ ਆ, ਅਸੀਂ ਹੁਣ ਭਾਣੋਕੀ ਪਿੰਡ ਮੁੜ ਕੇ ਦੁਬਾਰਾ ਨਹੀਂ ਆਉਣਾ, ਇੱਕ ਤੋਂ ਬਾਅਦ ਹੀ ਆਉਣਾ। ਤੇ ਇੱਕ ਤੱਕ ਤੁਹਾਡੀ ਜ਼ਿੰਮੇਵਾਰੀ ਆ।
ਪਿੰਡ ਵੀ ਆਂਢ ਗੁਆਂਢ ਵੀ ਰਿਸ਼ਤੇਦਾਰੀਆਂ 'ਚ ਵੀ।
ਹਾਂਜੀ, ਇੱਕ ਤੱਕ ਤੁਹਾਡੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ, ਜਿੱਥੋਂ ਪਵਾ ਸਕਦੇ ਇੱਕ ਇੱਕ।
ਹਾਂ, ਵਿੱਚ ਵਿਚਾਲੇ ਕਿਸੇ ਚੀਜ਼ ਦੀ ਵੀ ਲੋੜ ਪੈਂਦੀ ਆ, ਕਿਸੇ ਦੀ ਵੀ ਤੁਹਾਨੂੰ ਕੰਮ ਦੀ ਲੋੜ ਪੈਂਦੀ ਆ, ਸਾਡੇ ਕੌਲ ਸਾਹਿਬ ਹੈਗੇ ਆ, ਗਗਨ ਜੀ ਹੈਗੇ ਆ, ਸੁਲੱਖਣ ਜੀ ਸਾਡੇ ਸਰਪੰਚ ਸਾਹਿਬ ਹੈਗੇ ਆ, ਇੱਥੇ ਤੁਹਾਡੇ ਗੁਆਂਢ ਬੈਠੇ ਆ, ਤੇ ਸੋਨੂ ਜੀ ਹੈਗੇ ਆ।
ਜਿੰਦਾਬਾਦ ਦੇ ਨਾਅਰੇ ਵੀ ਲੱਗੇ, ਜ਼ਿੰਮੇਵਾਰੀਆਂ ਵੀ ਲੱਗ ਗਈਆਂ। ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਤਾਂ ਕਰਤਾ ਧੰਨਵਾਦ ਪਿੰਡ ਦੇ ਲੋਕਾਂ ਦਾ, ਕਹਿੰਦੇ ਭਾਈ ਸਵਾਦ ਆ ਗਿਆ, ਜੇ ਤੁਹਾਡੇ ਲਈ ਕੰਮ ਕੀਤਾ ਤੁਸੀਂ ਵੀ ਅੱਜ ਨਾਲ ਖੜੇ ਹੋ। ਨਹੀਂ ਤਾਂ ਕਈ ਵੇਲੇ ਲੀਡਰ ਸੌ ਕੰਮ ਕਰ ਦਿੰਦਾ, ਜਦੋਂ ਇੱਕ ਕੰਮ ਨਹੀਂ ਹੁੰਦਾ ਤੇ ਲੋਕ ਵੀ ਬੇਮੁਖ ਹੋ ਜਾਂਦੇ ਆ। ਇਸੇ ਤਰ੍ਹਾਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਚਿਹਰੇ ਤੇ ਖੁਸ਼ੀ ਆ ਗਈ, ਕਹਿੰਦੇ ਵੀ ਹਾਂ ਵੀ ਠੀਕ ਆ। ਦੇਖੋ ਸ਼ਹਿਰ ਤਾਂ ਇੱਕ ਪਾਸੇ ਹੋ ਚੁੱਕਾ ਆ, ਫਗਵਾੜਾ ਸ਼ਹਿਰ ਦੀ ਗੱਲ ਕਰੀਏ ਨੋ ਡਾਊਟ ਚਾਰ ਜੂਨ ਨੂੰ ਪਤਾ ਲੱਗ ਜਾਣਾ ਜੋ ਅਸੀਂ ਕਹਿ ਰਹੇ ਆ, ਪਰ ਦੂਜੇ ਪਾਸੇ ਅੱਜ ਉਹ ਪਿੰਡਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ ਆ, ਹਿਲਜੁਲ ਹੋ ਗਈ ਆ। ਇਹ ਗੱਲ ਜੱਗੋ ਤੇਰਵੀਂ ਹੋਈ ਆ। ਇਹ ਪੰਜਾਬ ਦੇ ਤੇਰਾਂ ਹਲਕਿਆਂ ਦੇ ਵਿੱਚ ਸਭ ਤੋਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਦੇਖ ਰਹੇ ਆ, ਜਿੱਥੇ ਕਿਸਾਨ ਵੀ, ਜਿੱਥੇ ਅਕਾਲੀ ਦਲ ਦੇ ਲੋਕ ਵੀ, ਜਿੱਥੇ ਹੋਰ ਪਾਰਟੀਆਂ ਦੇ ਲੋਕ ਵੀ, ਜੱਟ ਜ਼ਿਮੀਂਦਾਰ ਵੀ ਭਾਜਪਾ ਦਾ ਝੰਡਾ ਚੱਕ ਕੇ ਤਿਆਰ ਹੋ ਗਏ ਆ। ਅਨੀਤਾ ਸੋਮ ਪ੍ਰਕਾਸ਼ ਤੇ ਸੋਮ ਪ੍ਰਕਾਸ਼ ਨੇ ਸਾਰੇ ਹੀ ਲੋਕਾਂ ਦਾ ਬਹੁਤ ਧੰਨਵਾਦ ਕੀਤਾ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।